ਦੇਸ਼ ਜਾਂ ਦੁਨੀਆ ਦਾ ਸ਼ਾਇਦ ਹੀ ਕੋਈ ਅਜਿਹਾ ਕੋਨਾ ਹੋਵੇਗਾ ਜਿੱਥੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਨਾ ਹੋਣ, ਤੇ ਜਦੋਂ ਵੀ ਕਿਸੇ ਸਿੰਗਰ ਦਾ ਲਾਈਵ ਸ਼ੋਅ ਹੁੰਦਾ ਹੈ ਤਾਂ ਇਹ ਚਾਹਣ ਵਾਲੇ ਉਸ ਸਿੰਗਰ ਨੂੰ ਸਿੱਧੂ ਮੂਸੇਵਾਲਾ ਬਾਰੇ ਕੁਝ ਨਾ ਕੁਝ ਬੋਲਣ ਲਈ ਮਜਬੂਰ ਕਰ ਹੀ ਦਿੰਦੇ ਹਨ। ਇੱਦਾਂ ਹੀ ਹੋਇਆ ਪੰਜਾਬੀ ਸਿੰਗਰ ਕਾਕਾ ਨਾਲ, ਜਿਸ ਦਾ ਕਿ ਪਿਛਲੇ ਦਿਨੀ ਇਕੱਤੀ ਦਸੰਬਰ ਦੀ ਰਾਤ ਨੂੰ ਇੱਕ ਲਾਈਵ ਕੰਸਰਟ ਸੀ। ਜਦੋਂ ਸਿੰਗਰ ਕਾਕਾ ਆਪਣਾ ਗੀਤ ਗਾਉਣ ਲੱਗਦਾ ਹੈ ਤਾਂ ਉੱਥੇ ਆਏ ਸਾਰੇ ਲੋਕ ਸਿੱਧੂ ਸਿੱਧੂ ਕਹਿਣਾ ਸ਼ੁਰੂ ਕਰ ਦਿੰਦੇ ਹਨ ਤੇ ਕਹਿੰਦੇ ਹਨ ਕਿ ਸਾਨੂੰ ਸਿੱਧੂ ਮੂਸੇਵਾਲੇ ਦਾ ਕੋਈ ਗੀਤ ਸੁਣਾ। ਜਿਸ ਤੋਂ ਬਾਅਦ ਕਾਕਾ ਵੀ ਉਹਨਾਂ ਦੀ ਗੱਲ ਸੁਣ ਕੇ ਕਹਿੰਦਾ ਹੈ ਕਿ ਸਿੱਧੂ ਮੂਸੇਵਾਲੇ ਦੀ ਛਾਤੀ ਐਡੀ ਚੌੜੀ ਸੀ ਤੇ ਮੈਂ ਵਿਚਾਰਾ ਮੂਲੀ ਵਰਗਾ ਪਤਲਾ ਜਿਹਾ ਹਾਂ, ਮੈਂ ਉਸ ਦੇ ਗਾਣੇ ਗਾਉਣ ਜੋਗਾ ਨਹੀਂ ਹਾਂ। ਬਾਕੀ ਦੋਸਤੋ, ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ।
ਬਿੱਲੋ ਕਹਿੰਦੀ, ਉਹ ਬਿੱਲੂ ਕਦੋਂ ਸੁਣਨਾ, ਬਿੱਲੋ ਕਦੋਂ ਸੁਣਨਾ? ਸਿੱਧੂ ਰਾਜੂ ਆਏ ਬਾਈ, ਸਿੱਧੂ ਦੀ ਛਾਤੀ ਐਡੀ ਚੌੜੀ, ਮੈਂ ਵਿਚਾਰਾ ਮਰੀ ਜਾ, ਮੈਂ ਉਹਦੇ ਗਾਣੇ ਗਾਉਣ ਲਾਇਕ ਹੋਇਆ ਨਹੀਂ। ਸਿੱਧੂ ਜ਼ਿੰਦਾਬਾਦ ਹੈ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution,
phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ, ਪਤੀ ਪਤਨੀ ਚ ਝਗੜਾ,
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਮਿਰਜ਼ਾ ਜੀ, ਅਠਾਨਵੇਂ ਪੰਜ ਸੌ ਅਠਵੰਜਾ ਪਚਾਸੀ ਚਾਰ ਸੌ ਬਵੰਜਾ।